ਸੋਸ਼ਲ ਮੀਡੀਆ ਨੇ ਪੰਜਾਬੀਆਂ ਦੀ ਮਾਨਸਿਕਤਾ ਦੇ ਉੱਤੇ ਕਿੰਨਾ ਅਸਰ ਕੀਤਾ ਤੇ ਰੀਲਾਂ ਬਣਾਉਣੀਆਂ ਜਾਂ ਵੱਖੋ ਵੱਖਰੇ ਅਕਾਊਂਟ ਬਣਾ ਕੇ, ਨਕਲੀ ਖਾਤੇ ਬਣਾ ਕੇ ਗਾਲਾਂ ਕੱਢਣੀਆਂ, ਇਹ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਸ਼ਾਮਲ ਹੋ ਗਿਆ। ਇੱਕ ਵਰਗ ਐਸਾ ਪੰਜਾਬੀਆਂ ਦਾ ਜਿਹਨੇ ਘਰਦਿਆਂ ਨੂੰ ਕਦੇ ਪਾਣੀ ਦਾ ਗਲਾਸ ਭਾਵੇਂ ਨਾ ਪਿਆਇਆ ਹੋਵੇ, ਪਰ ਉਹਨਾਂ ਦੇ ਲਈ ਰੀਲ ਬਣਾਉਣੀ ਬੜੀ ਜ਼ਰੂਰੀ ਹੈ। ਮੇਰੇ ਕੋਲੇ ਦੋ ਉਦਾਹਰਨਾਂ, ਵੈਸੇ ਤੁਹਾਡੇ ਆਲੇ ਦੁਆਲੇ ਬੜਾ ਚੰਦ ਚਾੜ੍ਹਨ ਵਾਲੇ ਲੋਕ ਹੋਣਗੇ। ਹੋ ਸਕਦਾ ਤੁਸੀਂ ਪਾਰਕ ਦੇ ਵਿੱਚ ਬੈਠੇ ਹੋ ਤੇ ਸਾਹਮਣੇ ਕੋਈ ਕੁੜੀ ਨੱਚੀ ਜਾਂਦੀ ਹੋਵੇ, ਕਿਉਂ? ਰੀਲ ਬਣਾਉਂਦੇ ਆ। ਹੋ ਸਕਦਾ ਤੁਸੀਂ ਕਿਤੇ ਸੈਰ ਕਰਨ ਗਏ ਹੋਵੋ ਤੇ ਕੋਈ ਮੁੰਡਾ ਪੁੱਠੀਆਂ ਸਿੱਧੀਆਂ ਹਰਕਤਾਂ ਕਰੀ ਜਾਂਦਾ ਹੋਵੇ, ਕਿਉਂ? ਰੀਲ ਬਣਾਉਂਦੇ ਆ। ਹੋ ਸਕਦਾ ਤੁਸੀਂ ਰੇਲਵੇ ਸਟੇਸ਼ਨ ਤੇ ਗਏ ਹੋਵੋ, ਉੱਥੇ ਕੋਈ ਨਾ ਕੋਈ ਇਹੋ ਜਿਹਾ ਮਿਲ ਜੇ। ਹੋ ਸਕਦਾ ਤੁਸੀਂ ਕਦੇ ਨਹਿਰ ਦੇ ਪੁਲ ਤੋਂ ਲੰਘਦੇ ਹੋਵੋ, ਇਹੋ ਜਿਹਾ ਚੰਦ ਚਾੜ੍ਹਨ ਵਾਲਾ ਕੋਈ ਮਿਲ ਜੇ। ਹੋ ਸਕਦਾ ਤੁਸੀਂ ਹਾਈਵੇ ਤੇ ਜਾ ਰਹੇ ਹੋਵੋ ਤੇ ਉੱਥੇ ਕੋਈ ਮੁੰਡਾ ਜਾਂ ਕੁੜੀ ਮੋਟਰਸਾਈਕਲ ਦੇ ਉੱਤੇ ਜਾਂ ਕਾਰ ਦੇ ਉੱਤੇ ਸਟੰਟ ਕਰਦਾ ਮਿਲ ਜੇ। ਮਤਲਬ ਇਹ ਆ ਕਿ ਰੀਲਾਂ ਨੇ ਪੰਜਾਬੀਆਂ ਨੂੰ ਪੱਟਤਾ। ਜਿਹੋ ਜਿਹੇ ਰੀਲਾਂ ਬਣਾਉਣ ਵਾਲੇ, ਉਹੋ ਜਿਹੇ ਉਹਦੇ ਸ਼ੁਭਚਿੰਤਕ ਦੇਖਣ ਵਾਲੇ। ਦੋ ਉਦਾਹਰਨਾਂ ਦੇਖੋ, Amandeep Kaur ਕਾਲੀ ਥਾਰ ਵਾਲੀ, ਜਾਂ ਕਹਿ ਲਈਏ Amandeep Kaur ਰੀਲਾਂ ਵਾਲੀ, ਜਾਂ ਕਹਿ ਲਈਏ ਪੁਲਿਸ ਵਾਲੀ। ਉਹਨੂੰ ਪੁਲਿਸ ਨੇ ਫੜਿਆ ਸੀ ਇਸ ਦੋਸ਼ ਦੇ ਵਿੱਚ ਕਿ ਉਹਦੇ ਕੋਲੋਂ ਚਿੱਟਾ ਫੜਿਆ ਗਿਆ, ਉਹਦੇ ਤੇ ਪੁਲਿਸ ਦੀ ਕਾਰਵਾਈ ਹੋਈ। ਪਰ ਅਸੀਂ ਉਹਨੂੰ ਕਿਵੇਂ ਜਾਣਦੇ ਸੀ ਪਹਿਲਾਂ? ਕਿ ਉਹ ਰੀਲਾਂ ਬਣਾਉਂਦੀ ਆ, ਉਹ ਵੱਖ-ਵੱਖ ਗਾਣਿਆਂ ਦੇ ਉੱਤੇ ਨੱਚਦੀ ਆ, ਵਰਦੀ ਦੇ ਵਿੱਚ ਵੀ ਸਾਰਾ ਕੁਝ ਚੱਲਦਾ। ਉਹ ਫੜੀ ਗਈ, ਉਹਨੂੰ ਜ਼ਮਾਨਤ ਮਿਲ ਗਈ, ਉਹਨੂੰ ਕਲੀਨ ਚਿੱਟ ਨਹੀਂ ਮਿਲੀ, ਪਰ ਬਾਹਰ ਆਉਣ ਤੋਂ ਬਾਅਦ ਉਹਨੇ ਤੁਰੰਤ ਫੇਰ ਰੀਲਾਂ ਬਣਾਉਣੀਆਂ ਸ਼ੁਰੂ ਕੀਤੀਆਂ ਵੀ ਮੈਂ ਧੱਕੜ ਹੁੰਨੀ ਆ, ਮੈਨੂੰ ਕੋਈ ਪਰਵਾਹ ਨਹੀਂ, ਮੈਂ ਬੇਪਰਵਾਹ ਇਹਨਾਂ ਗੱਲਾਂ ਤੋਂ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਯਾਨੀ ਕਿ ਫਸਣ ਤੋਂ ਪਹਿਲਾਂ ਵੀ ਰੀਲਾਂ ਤੇ ਜ਼ਮਾਨਤ ਮਿਲਣ ਤੋਂ ਬਾਅਦ ਵੀ ਰੀਲਾਂ, ਤੇ ਹੁਣ ਉਹਨੂੰ ਵਿਜੀਲੈਂਸ ਨੇ ਫੇਰ ਚੱਕਿਆ ਹੋਇਆ। ਤੇ ਹੋ ਸਕਦਾ ਭਾਈ ਜਦੋਂ ਵਿਜੀਲੈਂਸ ਦੇ ਕੋਲੋਂ ਬਚ ਨਿਕਲੇ, ਆਪਾਂ ਫੇਰ ਰੀਲਾਂ ਬਣਾਈਏ। ਜੇ ਮੰਨ ਲਓ ਤੁਹਾਡੇ ਨਾਲ, ਮੇਰੇ ਨਾਲ ਜਾਂ ਕਿਸੇ ਦੇ ਨਾਲ ਵੀ ਕੁਝ ਇਹੋ ਜਿਹਾ ਵਾਪਰੇ ਵੀ ਮੰਨ ਲਓ ਸਾਡੇ ਨਾਲ ਕੋਈ ਧੱਕਾ ਹੋਇਆ ਹੋਵੇ ਜਾਂ ਨਾ ਹੋਇਆ ਹੋਵੇ, ਬੰਦੇ ਨੂੰ ਕਈ ਮਹੀਨੇ ਸੁਰਤ ਨਹੀਂ ਆਉਂਦੀ ਕਿ ਯਾਰ ਮੈਂ ਇਸ ਮਾਮਲੇ ਦੇ ਉੱਤੇ ਕਿਵੇਂ ਲੋਕਾਂ ਦਾ ਸਾਹਮਣਾ ਕਰਾਂ। ਬੰਦੇ ਨੂੰ ਸਮਝ ਨਹੀਂ ਆਉਂਦੀ ਕਿ ਮੈਂ ਕਿਵੇਂ ਉੱਤਰ ਦੇਵਾਂ, ਮੇਰੇ ਨਾਲ ਆਹ ਗੱਲ ਜੁੜ ਗਈ, ਮੇਰੇ ਨਾਲ ਆਹ ਵਿਵਾਦ ਜੁੜ ਗਿਆ, ਮੇਰੇ ਨਾਲ ਆਹ ਗੱਲ ਹੋਈ ਆ ਤੇ ਮੈਂ ਲੋਕਾਂ ਦੇ ਸਾਹਮਣੇ ਕਿਵੇਂ ਆਵਾਂ। ਪਰ ਇੱਥੇ ਰੀਲਾਂ ਰੋਟੀ ਪਾਣੀ ਤੇ ਹਵਾ ਵਾਂਗੂ ਕਿਵੇਂ ਜ਼ਰੂਰੀ ਆ। ਪਹਿਲਾਂ ਵੀ ਰੀਲਾਂ, ਬਾਅਦ ਵਿੱਚ ਵੀ ਰੀਲਾਂ, ਇੰਟਰਵਿਊਜ਼ ਵੀ ਚੱਲ ਰਹੀਆਂ, ਬੜਾ ਕੁਝ ਹੋ ਰਿਹਾ। ਤੇ ਮੈਂ ਹੈਰਾਨ ਆ ਇਸ ਗੱਲ ਦੇ ਉੱਤੇ ਕਿ ਪੰਜਾਬ ਦੇ ਵਿੱਚ ਕੱਲੀ ਇੱਕ Amandeep Kaur ਨਹੀਂ, ਪੰਜਾਬ ਦੇ ਵਿੱਚ ਕਿੰਨੀਆਂ ਹੀ ਕੁੜੀਆਂ ਐਸੀਆਂ ਜਿਹੜੀਆਂ ਨੰਗੀਆਂ ਹੋ ਹੋ ਕੇ ਵੀਡੀਓ ਬਣਾਉਣ ਦੇ ਵਿੱਚ ਮਾਣ ਮਹਿਸੂਸ ਕਰਦੀਆਂ। ਕਈਆਂ ਦੀਆਂ ਗੱਲਾਂ ਨੰਗੀਆਂ, ਕਈਆਂ ਦਾ ਜਿਸਮ ਨੰਗਾ, ਕਈਆਂ ਨੇ ਅੱਧ ਨੰਗੀਆਂ ਹੋ ਕੇ ਫੋਲੋਅਰ ਵਧਾਏ ਆ ਤੇ ਕਈਆਂ ਨੇ ਗੰਦੀਆਂ ਗੱਲਾਂ ਕਰ ਕਰਕੇ ਵਧਾਏ ਆ। ਕੋਈ ਕਾਲੇ ਦੇ ਨਾਲ ਕਹਿੰਦੀ ਜੀ ਕਿ ਮੇਰੇ ਆਹ ਰਿਸ਼ਤੇ ਹੈਗੇ ਤੇ ਕੋਈ ਕਹਿੰਦੀ ਜੀ ਫੇਰ ਕੀ ਹੋ ਗਿਆ, ਮੇਰੇ ਆਪਣੇ ਅੰਗ ਆ, ਮੈਂ ਤਾਂ ਐਂ ਦਿਖਾਉਣੀ ਹੁੰਨੀ ਆ। ਮਤਲਬ ਇਹ ਆ ਵੀ ਜਿਹੜੀਆਂ ਗੱਲਾਂ ਦੇ ਉੱਤੇ ਪੰਜਾਬੀ ਜਾਂ ਪੰਜਾਬਣਾਂ ਕਦੇ ਸੰਗ ਮੰਨਦੇ ਹੁੰਦੇ ਸੀ, ਅੱਜ ਬੇਸ਼ਰਮੀ ਦੇ ਵਿੱਚੋਂ ਫੋਲੋਅਰ ਭਾਲ ਭਾਲ ਕੇ ਉਹ ਇਹ ਗੱਲ ਕਹਿੰਦੇ ਵੀ ਕੋਈ ਪਰਵਾਹ ਨਹੀਂ, ਚੱਲਦਾ ਹੀ ਆ। ਮੈਂ ਕਦੇ ਕਦੇ ਹੈਰਾਨ ਹੁੰਦਾ ਵੀ ਇਹਨਾਂ ਦੇ ਮਾਂ-ਬਾਪ ਆ ਜਿਹੜੇ, ਉਹ ਉਹਨਾਂ ਨੂੰ ਰੋਕਦੇ ਟੋਕਦੇ ਨਹੀਂ ਹੋਣੇ ਵੀ ਧੀਏ ਤੂੰ ਆਹ ਕਿਸ ਕੀ ਕਰਦੀ ਆ, ਤੂੰ ਕੋਈ ਕੰਮ ਕਰ ਲਾ, ਕੋਈ ਪੜ੍ਹਾਈ ਲਿਖਾਈ ਕਰ ਲਾ, ਕੋਈ ਸਿਲਾਈ ਕਢਾਈ ਦਾ ਕੰਮ ਸਿੱਖ ਲਾ, ਕਿਸੇ ਦਫ਼ਤਰ 'ਚ ਨੌਕਰੀ ਕਰ ਲਾ, ਤੂੰ ਭਾਈ ਚੰਗੇ ਸਾਡੇ ਹਾਰ ਪਵਾਉਣ ਲੱਗੀ ਆ। ਜਿਹੋ ਜਿਹੇ ਮਾਪੇ ਉਹੋ ਜਿਹੀ ਔਲਾਦ, ਮਤਲਬ ਇਹਦਾ ਇਹ ਆ। ਹਾਲਾਂਕਿ ਸਾਰੇ ਲੋਕ ਗਲਤ ਨਹੀਂ ਹੈਗੇ, ਕੁਝ ਕੁ ਲੋਕ ਚੰਗੇ ਵੀ ਆ ਜਿਹੜੇ ਸੋਹਣਾ ਕੰਟੈਂਟ ਪੇਸ਼ ਕਰਦੇ ਆ, ਪਰ ਜਦੋਂ ਗੰਦਮੰਦ, ਲੁੱਚੀਆਂ ਗੱਲਾਂ, ਗੰਦੀਆਂ ਗੱਲਾਂ ਪੇਸ਼ ਕਰਨ ਵਾਲੇ ਲੋਕਾਂ ਨੂੰ, ਚਿੱਟੇ ਦੀਆਂ ਗੱਲਾਂ ਕਰਨ ਵਾਲੇ ਲੋਕਾਂ ਨੂੰ ਅਸੀਂ ਇਹ ਦੇਖਦੇ ਹਾਂ ਜੀ ਕਿ ਉਹਨਾਂ ਰੀਲਾਂ ਵਾਇਰਲ ਹੁੰਦੀਆਂ ਤੇ 5-5, 7-7, 8-8, 10-10 ਲੱਖ ਉਹਨਾਂ ਦਾ ਫੋਲੋਅਰ ਆ। ਮਤਲਬ ਇਹ ਲੱਗਦਾ ਜੀ ਕਿ ਪੰਜਾਬੀ ਜ਼ਿਹਨੀ ਤੌਰ ਦੇ ਉੱਤੇ ਬਿਮਾਰ ਹੋ ਗਏ ਆ, ਅਪੰਗ ਹੋ ਗਏ ਆ। ਉਹ ਲੋਕ ਅਪੰਗ ਨਹੀਂ ਮੈਂ ਮੰਨਦਾ ਜਿਹੜੇ ਕਿ ਵੀਲ ਚੇਅਰ ਦੇ ਉੱਤੇ ਆ, ਜਿਹੜੇ ਟਰਾਈਸਾਈਕਲ ਦੇ ਉੱਤੇ ਆ। ਅਪੰਗ ਅਸਲ ਦੇ ਵਿੱਚ, ਅਪਾਹਜ ਅਸਲ ਦੇ ਵਿੱਚ ਹੈਂਡੀਕੈਪਟ ਲੋਕ ਉਹ ਆ ਜਿਹੜੇ ਲੋਕ ਤੁਰਦੇ ਫਿਰਦੇ ਸਾਨੂੰ ਦਿਸਦੇ ਆ, ਪਰ ਜ਼ਿਹਨੀ ਤੌਰ ਦੇ ਉੱਤੇ ਬਿਮਾਰ ਹੋ ਗਏ ਆ। ਇਹ ਥਾਰ ਵਾਲੀ ਬੀਬੀ ਚਰਚਾ ਦੇ ਵਿੱਚ ਇਸ ਕਰਕੇ ਆ ਕਿਉਂਕਿ ਚਲੋ ਰਾਜਨੀਤਿਕ ਗੱਲਾਂ ਵੀ ਜੁੜ ਗਈਆਂ, ਪਰ ਭਾਈ ਪੰਜਾਬ ਦੀ ਪੁਲਿਸ ਦੇ ਕਿੱਸੇ ਤਾਂ ਕਈ ਇਹੋ ਜਿਹੇ ਸਾਹਮਣੇ ਆਏ ਆ। ਕਦੇ ਕੋਈ ਸੰਗਰੂਰ ਦੀ ਜੇਲ੍ਹ ਦੇ ਵਿੱਚ ਨਸ਼ਾ ਭੇਜਣ ਵਾਲਾ ਪੁਲਿਸ ਮੁਲਾਜ਼ਮ ਫੜਿਆ ਜਾਂਦਾ, ਕਦੇ ਖਬਰ ਆਉਂਦੀ ਜੀ ਕਿ 40 ਗ੍ਰਾਮ ਨਸ਼ੇ ਸਮੇਤ ਫਲਾਣਾ ਫੜਿਆ ਗਿਆ। ਮਤਲਬ ਥਾਰ ਵਾਲੀ ਇਸ ਔਰਤ ਤੋਂ ਬਾਅਦ ਵੀ ਤੇ ਪਹਿਲਾਂ ਵੀ ਇਹੋ ਜਿਹੀਆਂ ਬਹੁਤ ਸਾਰੀਆਂ ਖਬਰਾਂ ਤੇ ਵੀਡੀਓ ਆਉਂਦੀਆਂ ਰਹੀਆਂ ਜਿਹੜੀਆਂ ਦੱਸਦੀਆਂ ਕਿ ਭਾਈ ਪੰਜਾਬ ਦੇ ਵਿੱਚ ਪੁਲਿਸ ਮਹਿਕਮੇ ਦਾ ਇੱਕ ਹਿੱਸਾ ਵੀ ਇਹਨਾਂ ਹਰਕਤਾਂ ਦੇ ਉੱਤੇ ਆ, ਇਹਨਾਂ ਗੱਲਾਂ ਦੇ ਵਿੱਚ ਲੱਗਾ ਹੋਇਆ। ਮੈਂ ਉਦੋਂ ਵੀ ਇੱਕ ਬੇਨਤੀ ਕੀਤੀ ਸੀ ਡੀਜੀਪੀ ਸਾਹਿਬ ਨੂੰ ਕਿ ਤੁਸੀਂ ਇਸ ਗੱਲ ਨੂੰ ਯਕੀਨੀ ਬਣਾਓ ਕਿ ਵਰਦੀ ਦੇ ਵਿੱਚ ਔਨ ਡਿਊਟੀ ਕੋਈ ਵੀਡੀਓ ਬਣਾ ਹੀ ਨਹੀਂ ਸਕਦਾ। ਤੁਸੀਂ ਨੌਕਰੀ ਕਰਨ ਆਏ ਹੋ ਕਿ ਟਸ਼ਨੇ ਬਸ਼ਨੇ ਕਰਨ ਆਏ ਆ? ਜੇ ਤੁਹਾਨੂੰ ਇਹ ਲੱਗਦਾ ਜੀ ਕਿ ਸੋਸ਼ਲ ਮੀਡੀਆ ਦੇ ਉੱਤੇ ਫੋਲੋਅਰ ਵਧਾਉਣੇ ਜ਼ਰੂਰੀ ਆ, ਤੇ ਫਿਰ ਤੁਸੀਂ ਉਹ ਕੰਮ ਕਰ ਲਓ, ਕਿਸੇ ਹੋਰ ਵਾਸਤੇ ਨੌਕਰੀ ਛੱਡ ਦਿਓ, ਪਰ ਆਪਾਂ ਇਹ ਵੀ ਨਹੀਂ ਕੀਤਾਗਾ। ਜ਼ਰੂਰਤ ਇਸ ਵਕਤ ਇਸ ਗੱਲ ਦੀ ਆ ਕਿ ਕੱਲੀ ਨਸ਼ਾ ਮੁਕਤੀ, ਨਸ਼ਾ ਮੁਕਤੀ ਕਰਤੀ, ਨਸ਼ਾ ਮੁਕਤੀ ਕਰਤੀ, ਇਹ ਨਾ ਗੱਲ ਦੁਹਰਾਈ ਜਾਵੇ। ਅਮਨਦੀਪ ਸਿੰਘ ਕਈ ਹੋਣਗੇ ਤੇ ਅਮਨਦੀਪ ਕੌਰਾਂ ਕਿੰਨੀਆਂ ਕੁ, ਇਸ ਗੱਲ ਨੂੰ ਸਮਝਿਆ ਜਾਵੇ ਵੀ ਭਾਈ ਇਹ ਜਿਹੜੇ ਰੀਲਾਂ ਪੱਟੇ ਲੋਕ ਆ, ਥਾਰਾਂ ਵਾਲੇ ਲੋਕ ਆ, ਇਹਨਾਂ ਦਾ ਪਿਛੋਕੜ ਕੀ ਆ, ਇਹ ਕਿੱਥੋਂ ਸਾਰਾ ਕੁਝ ਆਉਂਦਾ, ਕਿਹਦੇ ਨਾਲ ਮਿਲ ਕੇ ਚੱਲਦੇ ਆ। ਆਪਣਿਆਂ ਨੂੰ ਪੁਲਿਸ ਬਚਾਉਂਦੀ ਆਈ ਆ, ਪਤਾ ਨਹੀਂ ਕਿੰਨੇ ਕੁ ਹੋਰ ਬਚਾਏ ਜਾਣੇ ਆ। ਜਦੋਂ ਪੁਲਿਸ ਪੁਲਿਸ ਨੂੰ ਫੜਦੀ, ਮੈਂ ਤਾਂ ਹੁਣ ਇਸ ਗੱਲ ਤੇ ਹੈਰਾਨ ਹੁੰਨਾ ਵੀ ਪੁਲਿਸ ਨੇ ਪੁਲਿਸ ਨੂੰ ਬਚਾ ਵੀ ਤਾਂ ਲੈਣਾ ਹੀ ਆ। ਕਦੇ ਤਾਂ ਦੇਖਿਆ ਨਹੀਂ ਵੀ ਭਾਈ ਪੁਲਿਸ ਮੁਲਾਜ਼ਮ ਬਿਲਕੁਲ ਟੰਗਿਆ ਪਿਆ ਆ। ਮੈਂ ਹੁਣੇ ਇੱਕ ਰਿਪੋਰਟ ਪੜ੍ਹ ਕੇ ਆਇਆ, ਜਿਹੜੇ ਪੰਜਾਬ ਦੇ ਵਿੱਚ ਜ਼ਹਿਰੀਲੀ ਦਾਰੂ ਦੇ ਕਰਕੇ ਲੋਕ ਮਰਦੇ ਆ, ਉਹ ਭਾਵੇਂ 2020 ਦੇ ਵਿੱਚ ਮਰੇ ਆ ਮਾਝਾ ਖੇਤਰ ਦੇ ਵਿੱਚ, ਭਾਵੇਂ 2024 ਦੇ ਵਿੱਚ ਮਰੇ ਸੰਗਰੂਰ ਖੇਤਰ ਦੇ ਵਿੱਚ, ਉਹਨਾਂ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਗਏ ਆ ਸਮੇਂ-ਸਮੇਂ ਤੇ ਵੀ ਭਾਈ ਉਦੋਂ ਆਹ ਸਸਪੈਂਡ ਕਰਤਾ, ਆਹ ਵੀ ਅਧਿਕਾਰੀ ਕਰਤਾ, ਸਾਰੇ ਬਹਾਲ ਹੋ ਗਏ। ਪੁਲਿਸ ਪੁਲਿਸ ਨੂੰ ਬਚਾ ਲੈਂਦੀ, ਵਿੱਚ ਕੋਈ ਇਹੋ ਜਿਹੀ ਗੁਣਾ ਘਟਾਓ ਕਰਦੀ ਆ ਵੀ ਭਾਈ ਆਪਦੇ ਬੰਦੇ ਬਚ ਜਾਂਦੇ ਆ। ਕਈ ਵਿੱਚ ਟੈਕਨੀਕਲ ਪੁਆਇੰਟ ਇਹੋ ਜਿਹੇ ਹੁੰਦੇ ਆ। Amandeep Kaur ਨੇ ਵੀ ਸ਼ਾਇਦ ਬਚ ਜਾਣਾ ਹੋਵੇ, ਸ਼ਾਇਦ ਕੋਈ ਫਰਕ ਹੀ ਨਾ ਪਵੇ, ਇਹ ਵਕਤ ਬਿਆਨ ਕਰੂਗਾ। ਪਰ ਵਿਜੀਲੈਂਸ ਨੇ ਭਾਈ ਪਤਾ ਲੱਗਾ ਕਿ ਉਹਦੀ ਪ੍ਰਾਪਰਟੀ ਫਰੀਜ਼ ਕਰ ਲਈ ਆ। ਉਹਦੇ ਵਿੱਚ ਥਾਰ ਵੀ ਆ, ਕਾਰ ਵੀ ਆ, ਘਰ ਵੀ ਆ, ਉਹਦੇ ਚ ਪਲਾਟ ਵੀ ਆ, ਮੋਬਾਈਲ ਵੀ ਆ, ਬੁਲਟ ਮੋਟਰਸਾਈਕਲ ਵੀ ਆ। ਵਿਜੀਲੈਂਸ ਇਹ ਗੱਲ ਕਹਿੰਦੀ ਜੀ ਕਿ ਕੁੱਲ ਇਹਦੀ ਆਮਦਨ ਤੇ ਕੁੱਲ ਇਹਦੇ ਖਰਚੇ, ਇਹਦੇ ਵਿੱਚ ਕਾਫੀ ਵਖਰੇਵਾਂ। ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਤੁਸੀਂ 50,000 ਰੁਪਇਆ ਕਮਾਉਂਦੇ ਹੋਵੋ, ਮਤਲਬ ਤੁਸੀਂ ਇਹ ਤਾਂ ਹੋ ਸਕਦਾ ਵੀ 49,000 ਖਰਚ ਕਰ ਦਿਓ, 50,000 ਹੀ ਖਰਚ ਕਰ ਦਿਓ, ਪਰ ਜੇ ਤੁਹਾਡੀ 50,000 ਆਮਦਨ ਆ ਤੇ ਤੁਸੀਂ 2 ਲੱਖ ਰੁਪਈਆ ਮਹੀਨੇ ਦਾ ਖਰਚਾ ਤੁਹਾਡਾ, ਫਿਰ 1.5 ਲੱਖ ਕਿੱਥੋਂ ਆਉਂਦਾ? ਸਵਾਲ ਇਹ ਆ। ਹੁਣ Amandeep Kaur ਦੇ ਕੋਲੋਂ ਇਸ ਗੱਲ ਦੀ ਪੜਤਾਲ ਕੀਤੀ ਜਾਣੀ ਆ ਕਿ ਇਹ ਕਾਲੀ ਥਾਰ ਵਾਲੀ ਬੀਬੀ ਜਿਹੜੀ, ਇਹ ਸੱਚੀ ਮੁੱਚੀ ਇੰਨੀਆਂ ਕਰਜ਼ੇ ਦੇ ਉੱਤੇ ਚੀਜ਼ਾਂ ਚੁੱਕ ਚੁੱਕ ਕੇ ਚੀਜ਼ਾਂ ਲਈ ਜਾਂਦੀ ਸੀ, ਜਾਂ ਫਿਰ ਇਹਦੇ ਵਿੱਚ ਕੋਈ ਨਾ ਕੋਈ ਹੋਰ ਬੁਣਤਰ ਹੈਗੀ ਆ, ਜਾਂ ਇਹਦੇ ਵਿੱਚ ਕੋਈ ਹੋਰ ਗੱਲ ਹੈਗੀ ਆ। ਹੁਣ ਸੋਸ਼ਲ ਮੀਡੀਆ ਦੇ ਉੱਤੇ ਪੱਟੇ ਹੋਏ ਲੋਕਾਂ ਦੀ ਇੱਕ ਹੋਰ ਉਦਾਹਰਨ, ਸੁੱਖ ਰਤੀਏ ਦੇ ਬਾਰੇ ਅਸੀਂ ਪਹਿਲਾਂ ਵੀ ਗੱਲ ਕੀਤੀ। ਅੱਜ ਉਹਦੇ ਫੋਲੋਅਰ ਵੱਧ ਰਹੇ ਆ, ਘਟ ਨਹੀਂ ਰਹੇ। ਕਿਉਂ? ਕਿਉਂਕਿ ਆਪਾਂ ਨੂੰ ਤਾਂ ਖਬਰ ਜਾਂ ਮਸਾਲਾ ਚਾਹੀਦਾ ਪੰਜਾਬੀਆਂ ਨੂੰ ਜਾਂ ਗੈਰ ਪੰਜਾਬੀਆਂ ਨੂੰ, ਤੇ ਭਾਈ ਆਪਾਂ ਉਹਦੇ ਮਗਰ ਲੱਗ ਤੁਰਦੇ ਆ। ਇੱਥੇ ਕੋਈ ਗੁਰਬਾਣੀ ਪੇਸ਼ ਕਰਦਾ, ਚੰਗੇ ਗੀਤਾਂ ਦੀ ਪੇਸ਼ਕਾਰੀ ਕਰਦਾ, ਚੰਗੀ ਸਿੱਖਿਆ ਦੀ ਗੱਲ ਕਰਦਾ, ਬੂਟੇ ਲਾਉਣ ਦੀ ਗੱਲ ਕਰਦਾ, ਧਰਤੀ ਨੂੰ ਸੰਭਾਲਣ ਦੀ ਗੱਲ ਕਰਦਾ, ਹਵਾ ਦੀ ਕਦਰ ਕਰਨ ਦੀ ਗੱਲ ਕਰਦਾ, ਚੰਗੀਆਂ ਸੂਚਨਾਵਾਂ ਦਿੰਦਾ, ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਦੀ ਗੱਲ ਕਰਦਾ, ਉਹਦੇ ਫੋਲੋਅਰ ਕਿੰਨੇ ਹੁੰਦੇ ਆ? ਤੇ ਟੈਟੂਆਂ ਦੇ ਨਾਲ ਮੂੰਹ ਸਿਰ ਭਰਿਆ ਹੋਵੇ ਤੇ ਬੰਦਾ ਕੁੜੀ ਦਾ ਗਲ ਵੱਢ ਦਿੰਦਾ ਹੋਵੇ ਪੈਸੇ ਲੈ ਕੇ, ਤੇ ਬੰਦੇ ਦੇ ਵੱਲੋਂ ਹੁਣ ਤੱਕ ਇਹੋ ਜਿਹੀਆਂ ਰੀਲਾਂ ਹੀ ਪਾਈਆਂ ਗਈਆਂ ਹੋਣ ਵੀ ਗੰਦੀਆਂ ਗੱਲਾਂ ਕਰਕੇ ਆਹ ਕਰ ਦਿੰਦੇ ਹੁੰਨੇ ਆ, ਤੂੰ ਮੇਰੇ ਨਾਲ ਇਦਾਂ ਹੁੰਦੀ ਸੀ, ਫਲਾਣੀ ਹੁੰਦੀ ਸੀ। ਤੁਸੀਂ ਵੇਂਹਦੇ ਰਹੇ ਆ, ਮੈਂ ਤਾਂ ਵੇਂਹਦਾ ਨਹੀਂ ਸੀ, ਮੈਨੂੰ ਤਾਂ ਹੁਣ ਪਤਾ ਲੱਗਾ। ਮਤਲਬ ਇਹ ਹੈ ਜੀ ਕਿ ਪੰਜਾਬੀਆਂ ਦਾ ਵੱਡਾ ਹਿੱਸਾ, ਗੈਰ ਪੰਜਾਬੀ ਵੀ, ਖਾਸ ਕਰਕੇ ਸਾਡੀ ਜਵਾਨ ਪੀੜ੍ਹੀ ਦਾ ਇੱਕ ਹਿੱਸਾ, ਇਹ ਮਾਨਸਿਕ ਤੌਰ ਦੇ ਉੱਤੇ ਬਿਮਾਰ ਹੋ ਚੁੱਕਿਆ। ਇਹਨਾਂ ਨੂੰ ਕੌਂਸਲਿੰਗਾਂ ਦੀ ਲੋੜ ਆ। ਜੇ ਮੰਨ ਲਓ ਅੱਜ ਇਹਨਾਂ ਨੂੰ ਗੰਦਮੰਦ ਇਦਾਂ ਚੰਗਾ ਲੱਗਦਾ, ਆਪਾਂ ਇਹਨਾਂ ਦੇ ਕੋਲੋਂ ਇਸ ਗੱਲ ਦੀ ਆਸ ਕਰਾਂਗੇ ਕਿ ਭਾਈ ਇਹ ਸੂਬੇ ਦੀ ਰਖਵਾਲੀ ਕਰਨਗੇ, ਇਹ ਸੂਬੇ ਦਾ ਤਾਜ ਆ, ਇਹ ਸੂਬੇ ਦੀ ਵਾਗਡੋਰ ਇਹਨਾਂ ਦੇ ਹੱਥਾਂ ਦੇ ਵਿੱਚ ਹੋਊਗੀ? ਇਹਨਾਂ ਨੂੰ ਤਾਂ ਇਸ ਵੇਲੇ ਠੋਲੇ ਚਾਹੀਦੇ ਆ। ਜੇ Amandeep Kaur ਰੀਲਾਂ ਬਣਾਉਂਦੀ ਆ, ਆਪਾਂ ਤਾਂ ਵੀ ਸਵਾਦ ਲੈਣਾ। ਜੇ ਉਹ ਚਿੱਟੇ ਸਮੇਤ ਫੜੀ ਗਈ ਤਾਂ ਵੀ ਸਵਾਦ ਲੈਣਾ, ਜ਼ਮਾਨਤ ਤੇ ਆ ਗਈ ਤਾਂ ਵੀ ਸਵਾਦ ਲੈਣਾ, ਵਿਜੀਲੈਂਸ ਨੇ ਫੜ ਲਈ ਤਾਂ ਵੀ ਸਵਾਦ ਲੈਣਾ। ਸੁੱਖ ਰਤੀਆ ਜਿਹੜਾ ਮਾਡਲਿੰਗ ਕਰਦਾ, ਆਪਾਂ ਤਾਂ ਵੀ ਸਵਾਦ ਲੈਣਾ। ਜੇ ਉਹ ਗਾਲਾਂ ਕੱਢਦਾ ਤਾਂ ਵੀ ਸਵਾਦ ਲੈਣਾ। ਜੇ ਉਹ ਹੁਣ ਫੜਿਆ ਗਿਆ ਕਤਲ ਦੇ ਦੋਸ਼ ਦੇ ਵਿੱਚ ਤਾਂ ਵੀ ਸਵਾਦ ਲੈਣਾ। ਮਤਲਬ ਆਪਾਂ ਨੂੰ ਤਾਂ ਇਕੱਲਾ ਸਵਾਦ ਚਾਹੀਦਾ, ਆਪਾਂ ਤਾਂ ਮਜ਼ੇ ਵਾਲੇ ਲੋਕ ਆ, ਆਪਾਂ ਤਾਂ ਇੰਜੋਏ ਕਰਨਾ। ਮਤਲਬ ਪੰਜਾਬੀਆਂ ਦੇ ਕੋਲੇ ਸਮਾਂ ਕਿੰਨਾ, ਇੰਜੋਏ, ਬਸ ਇੰਜੋਏ। ਹੁਣ ਕਈ ਲੋਕ ਇਹ ਵੀ ਗੱਲ ਕਹਿਣਗੇ ਵੀ ਤੁਹਾਨੂੰ ਵੀ ਤਾਂ ਅਸੀਂ ਸੋਸ਼ਲ ਮੀਡੀਆ ਤੇ ਵੇਹਨੇ ਆ। ਅਸੀਂ ਤਾਂ ਬਾਈ ਜੀ ਅੱਜ ਤੱਕ ਕਦੇ ਗਾਲ ਕੱਢੀ ਨਹੀਂ, ਨਾ ਅਸੀਂ ਕਦੇ ਕੱਢੀਏ, ਨਾ ਕਿਸੇ ਉੱਤੇ ਭੱਦੀ ਟਿੱਪਣੀ ਕਰੀਏ, ਤੇ ਨਾ ਹੀ ਸਾਡਾ ਅੰਦਰਾ ਇਸ ਗੱਲ ਦੇ ਲਈ ਮਨਜ਼ੂਰੀ ਦਿੰਦਾ। ਮੈਂ ਇੱਕ ਵਾਰੀ ਇੱਕ ਨੇਤਾ ਦੀ ਇੰਟਰਵਿਊ ਕੀਤੀ ਸੀ, ਉਹਨੇ ਮੈਨੂੰ ਇਹ ਗੱਲ ਕਹੀ, ਕਹਿੰਦਾ ਵੀ ਦੇਖੋ, ਮੈਂ ਨਾ ਇੱਕ ਵਾਰੀ ਫਲਾਣੀ ਥਾਂ ਦੇ ਉੱਤੇ ਗਿਆ, ਕਹਿੰਦਾ ਜਦੋਂ ਮੈਂ ਉੱਥੇ ਪਹੁੰਚਿਆ ਤਾਂ ਸਾਡੇ ਖੇਤਾਂ ਦੇ ਵਿੱਚ, ਕਹਿੰਦਾ ਜੀ ਉੱਥੇ ਮਜ਼ਦੂਰ ਕੰਮ ਕਰੀ ਜਾਣ, ਉਹ ਚਲੋ ਰੋਟੀ ਪਾਣੀ ਛਕਦੇ ਹੋਣੇ ਉਸ ਤੋਂ ਬਾਅਦ। ਕਹਿੰਦੇ ਮੈਂ ਉਹਨਾਂ ਨੂੰ ਪੁੱਛਿਆ ਬਈ ਜ਼ਿੰਦਗੀ ਕਿਵੇਂ ਚੱਲਦੀ ਆ? 12-15 ਜਾਣੇ ਸੀ, ਕਹਿੰਦੇ ਬਾਈ ਜੀ ਬਹੁਤ ਬੱਲੇ ਬੱਲੇ ਆ। ਕੀ ਕੰਮ ਕਰਦੇ ਹੁੰਦੇ ਆ? ਕਹਿੰਦੇ ਬਾਈ ਜੀ ਆਨੰਦ ਮਾਣੀਦਾ। ਕਿਵੇਂ? ਆਪਾਂ ਤੁਹਾਡਾ ਭਾਸ਼ਣ ਵੀ ਦੇਖ ਲਈਦਾ, ਮੁੱਖ ਮੰਤਰੀ ਵੀ ਸੁਣੀਦਾ, ਗਾਲਾਂ ਵੀ ਕੱਢੀ ਦੀਆਂ, ਗੀਤ ਵੀ ਸੁਣੀਦੇ ਆ, ਫਿਲਮਾਂ ਵੀ ਦੇਖੀ ਦੀਆਂ, ਰਾਤ ਨੂੰ 12 ਵਜੇ ਤੱਕ 2 GB ਮੁੱਕ ਜਾਂਦਾ, ਤੜਕੇ ਨੂੰ ਉੱਠਦੇ ਫੇਰ ਆ ਜਾਂਦਾ। ਉਹ ਕਹਿੰਦਾ ਜੀ ਉਸ ਦਿਨ ਮੈਂ ਇਸ ਗੱਲ ਨੂੰ ਸੋਚਿਆ ਵੀ ਪੰਜਾਬ ਦੇ ਵਿੱਚ ਉਹਦੀ ਸਰਕਾਰ ਵੀ ਬਣ ਸਕਦੀ ਹੈ ਜਿਹੜਾ 2 GB ਦੀ ਥਾਂ ਦੇ ਉੱਤੇ 3 GB data ਮੁਹੱਈਆ ਕਰਾਵੇ। ਮਤਲਬ ਇਹ ਹੈ ਕਿ ਅਸੀਂ ਡਾਟਾ ਮੁਕਾਉਣ ਵਾਲੇ ਪੰਜਾਬੀ ਬਣ ਗਏ ਹਾਂ ਜਾਂ ਧਰਤੀ ਦੇ ਉੱਤੇ ਕੁਝ ਨਾ ਕੁਝ ਕਰਕੇ ਯੋਗਦਾਨ ਪਾ ਕੇ ਜਾਣ ਵਾਲੇ ਪੰਜਾਬੀਆਂ 'ਚ ਸ਼ਾਮਲ ਆ। ਸੋ ਜਿਹੜੇ ਮੋਬਾਈਲ ਦੀ, ਇੰਟਰਨੈਟ ਦੀ ਸੁਚੱਜੀ ਵਰਤੋਂ ਕਰਦੇ ਉਹਨਾਂ ਦਾ ਧੰਨਵਾਦ ਕਰਦੇ ਹਾਂ, ਪਰ ਜਿਹੜੇ ਫੇਕ ਆਈਡੀ ਬਣਾ ਕੇ ਜੰਮੇ ਹੋਰ ਰੂਪ ਦੇ ਵਿੱਚ ਸੀ ਤੇ ਸੋਸ਼ਲ ਮੀਡੀਆ ਤੇ ਹੋਰ ਰੂਪ ਦੇ ਵਿੱਚ ਆ, ਜਿਨ੍ਹਾਂ ਨੂੰ ਸਿਰਫ ਤੇ ਸਿਰਫ ਇਸ ਵੇਲੇ ਘੁਣਤਰਾਂ ਸੁੱਝਦੀਆਂ, ਜਿਹੜੇ ਸਿਰਫ ਤੇ ਸਿਰਫ ਇਸ ਵੇਲੇ ਤੂੰਬਾ ਲਾਉਂਦੇ ਆ, ਜਿਨ੍ਹਾਂ ਨੂੰ ਗਾਲਾਂ ਤੋਂ ਬਿਨਾਂ ਆਉਂਦਾ ਕੁਝ ਨਹੀਂ, ਉਹ ਭਾਈ ਜੰਮੇ ਹੀ ਪੁੱਠੇ ਤਰੀਕੇ ਦੇ ਨਾਲ ਆ ਮੇਰਾ ਖਿਆਲ। ਉਹਨਾਂ ਨੂੰ ਬੇਨਤੀ ਹੈ ਕਿ ਭਾਈ ਆਪਦੇ ਸਮੇਂ ਦੀ ਸੁਚੱਜੀ ਵਰਤੋਂ ਕਰਿਆ ਕਰੋ। ਇਹ ਥਾਰ ਵਾਲੀਆਂ ਬੀਬੀਆਂ, ਥਾਰ ਵਾਲੇ ਬੰਦੇ ਜਾਂ ਮਹਿੰਗੀਆਂ ਕਾਰਾਂ ਵਾਲੇ, ਮਹਿੰਗੀ ਲਗਜ਼ਰੀ ਜ਼ਿੰਦਗੀ ਜਿਉਣ ਵਾਲੇ ਸਾਰੇ ਬੰਦੇ ਚੰਗੇ ਹੋਣ ਇਹ ਜ਼ਰੂਰੀ ਨਹੀਂ। ਜਿਨ੍ਹਾਂ ਨੇ ਮਿਹਨਤਾਂ ਦੇ ਨਾਲ ਇਹ ਚੀਜ਼ਾਂ ਹਾਸਲ ਕੀਤੀਆਂ ਉਹਨਾਂ ਨੂੰ ਸਲਾਮ ਕਰਦੇ ਆ, ਪਰ ਜਿਹੜੇ ਸਿਰਫ ਠੋਲੇ ਛੱਡਦੇ ਆ, ਜਿਹੜੇ ਉਧਰ ਕੋਈ ਚਵਲ ਮਾਰਤੀ, ਇੱਧਰ ਕੁਛ ਕਰਤਾ, ਉਹਨੂੰ ਗਾਲ ਕੱਢਤੀ, ਉਹਨਾਂ ਨੂੰ ਭਾਈ ਆਪਾਂ ਦਰਕਿਨਾਰ ਕਰੀਏ, ਸੁਚੱਜੀ ਸੋਚ ਦੇ ਧਾਰਨੀ ਬਣੀਏ। ਸੋ ਭਾਈ ਇਹ ਸਾਡੇ ਕੋਲੇ ਇੱਕ ਉਦਾਹਰਨ ਆ, ਦੋ ਉਦਾਹਰਨਾਂ, 100 ਉਦਾਹਰਨਾਂ, ਹਜ਼ਾਰਾਂ ਉਦਾਹਰਨਾਂ ਵੀ ਸੋਸ਼ਲ ਮੀਡੀਆ ਦੇ ਉੱਤੇ ਆ ਆ ਕੇ ਲੋਕਾਂ ਨੇ ਕੀ ਚੰਦ ਚਾੜ੍ਹੇ ਆ। ਤੇ ਅੱਜ ਕੱਲ੍ਹ ਤਾਂ ਇਹ ਵੀ ਭਾਈ ਲੋਕ ਖੁਦਕੁਸ਼ੀਆਂ ਕਰਦੇ ਸੋਸ਼ਲ ਮੀਡੀਆ ਤੇ ਆ ਕੇ, ਇਹ ਗੱਲ ਕਹਿੰਦੇ ਜੀ ਕਿ ਮੈਂ ਮਰਨ ਲੱਗਾ, ਮੈਨੂੰ ਧੋਖਾ ਦੇ ਗਈ, ਮੈਨੂੰ ਆਹ ਕਰ ਗਈ, ਮੇਰੇ ਫੋਲੋਅਰ ਘਟ ਗਏ ਆ। ਮਾਨਸਿਕ ਰੋਗੀ ਪੰਜਾਬੀ ਕਿਵੇਂ ਹੋਏ ਆ ਇੱਥੋਂ ਪਤਾ ਲੱਗਦਾ।